ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਕਰਨਲ ਮਾਮਲੇ ਦੇ ਵਿੱਚ ਸੀਐਮ ਮਾਨ, ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨਹੀਂ ਰਹਿਣਗੇ। ਕਿਉਂ ਨਹੀਂ ਰਹਿਣਗੇ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ 24 ਘੰਟਿਆਂ ਦਾ ਆਹਵਾਨ ਕਰਕੇ ਦੱਸਿਆ ਸੀ ਕਿ 24 ਘੰਟਿਆਂ ਦਾ ਤੁਹਾਨੂੰ ਅਸੀਂ ਟਾਈਮ ਦਿੰਦੇ ਆ, ਜੇਕਰ ਕਰਨਲ ਮਾਮਲੇ ਦੇ ਵਿੱਚ ਕੋਈ ਵੀ ਮਤਲਬ ਐਕਸ਼ਨ ਹੋ ਗਿਆ ਤਾਂ ਠੀਕ ਹੈ, ਤੇ ਨਹੀਂ ਫਿਰ ਅਸੀਂ ਆਪਣਾ ਐਕਸ਼ਨ ਕਰਾਂਗੇ। ਤੇ ਕਰਨਲ ਡੂਡੀ ਸਾਹਿਬ ਕੀ ਕਹਿ ਰਹੇ ਨੇ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਐਸੀ ਯਾਨੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਰਹੋਗੇ। ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਹਾਂ ਕਿ ਕਰਨਲ ਸਾਹਿਬ ਕੀ ਕਹਿ ਰਹੇ ਨੇ, ਕਿਉਂਕਿ ਕਰਨਲ ਬਾਠ ਨੂੰ ਇਨਸਾਫ ਨਹੀਂ ਮਿਲਿਆ, ਪਰ ਹੁਣ ਇਹਨਾਂ ਨੇ ਆਪਣਾ ਐਕਸ਼ਨ ਕਰ ਦਿੱਤਾ ਹੈ। ਕਰਨਲ ਡੂਡੀ ਸਾਹਿਬ ਇੱਕ ਬਹੁਤ ਵੱਡੇ ਨੇਤਾ ਵੀ ਨੇ, ਕਰਨਲ ਸਾਹਿਬ ਵੀ ਨੇ, ਔਰ ਬਹੁਤ ਸਾਰੀ ਪਬਲਿਕ ਇਹਨਾਂ ਦੇ ਨਾਲ ਵੀ ਹੈ। ਔਰ ਹੁਣ ਇਹਨਾਂ ਨੇ ਐਕਸ਼ਨ ਕੀ ਕੀਤਾ ਹੈ ਔਰ ਕਿਹੜਾ ਟਾਈਮ ਦੇ ਦਿੱਤਾ ਹੈ ਸਰਕਾਰ ਨੂੰ, ਔਰ ਬਾਕੀ ਜਿਹੜੀ ਪੰਜਾਬ ਦੀ ਪੁਲਿਸ ਹੈ ਉਹਨਾਂ ਨੂੰ ਵੀ ਇਹਨਾਂ ਨੇ ਯਾਨੀ ਅਲਟੀਮੇਟਮ ਦੇ ਦਿੱਤਾ ਹੈ। ਕਰਨਲ ਡੂਡੀ ਸਾਹਿਬ ਨੇ ਫਿਰ ਤੋਂ ਯਾਨੀ ਇੱਕ ਚੇਤਾਵਨੀ ਦਿੱਤੀ ਹੈ ਮੁੱਖ ਮੰਤਰੀ ਨੂੰ ਵੀ ਔਰ ਪੰਜਾਬ ਦੀ ਪੁਲਿਸ ਨੂੰ ਵੀ, ਜਿਵੇਂ ਕਿ ਨਾਨਕ ਸਿੰਘ ਐਸਐਸਪੀ, ਇਹਨਾਂ ਨੇ ਕਦੇ ਵੀ ਯਾਨੀ ਐਕਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਔਰ ਨਾ ਹੀ ਮਾਨ ਸਾਹਿਬ ਨੇ ਕੋਈ ਐਕਸ਼ਨ ਲਿਆ, ਪਰ ਕਰਨਲ ਸਾਹਿਬ ਨੇ ਇੱਕ ਐਕਸ਼ਨ ਲੈ ਲਿਆ। ਪੂਰੀ ਖਬਰ ਸੁਣੋ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
जय हिंद साथियों। साथियों, जैसा कि आपको पता है, पटियाला के अंदर कर्नल पुष्पिंदर साहब के साथ जो बर्बरता हुई थी, उस सिलसिले में कर्नल डूडी साहब हमारे साथ 29 तारीख को एक संपूर्ण देश के सामने एक आह्वान रखा था, विधि विधान के हिसाब से जो कार्रवाई होनी चाहिए थी उसकी अपील की थी। लेकिन तो 24 घंटे का समय गुजर जाने के बाद जब कोई भी एक्शन नहीं हुआ, कहीं से कोई रेस्पॉन्स नहीं मिला, तो कर्नल साहब ने चीफ जस्टिस ऑफ इंडिया को पीआईएल डाली, एक एप्लीकेशन लिखा और अब आज फिर तीसरी बार पुनः कर्नल डूडी साहब हमारे साथ हैं। सर, आपका बहुत बहुत स्वागत।
Thank you.
ये दोनों स्टेप उठाने के बाद अब आप पंजाब के सीएम मान साहब से क्या कहना चाहेंगे और क्या आप अगला जो एक्शन है उस पर विचार कर रहे हैं?
मैं पंजाब के माननीय मुख्यमंत्री श्री भगवंत मान साहब से कहना चाहता हूं कि हे छोटे भाई, आप तो कॉमेडियन रहे हो, दूसरों को हंसाते रहे हो। आज एक कर्नल साहब की मेम साहब रो रही है, उन्हें हंसा दीजिए। और अगर आप ऐसा नहीं करेंगे तो पंजाब के मुख्यमंत्री नहीं रहेंगे।
कर्नल साहब, आपने मान साहब से अपील की, अगर मान साहब ने आपकी अपील पर कोई एक्शन नहीं लिया तो फिर आपका अगला स्टेप क्या होगा?
मैं जानता हूं मान साहब बहुत अच्छे इंसान, प्रशासक एवं मुख्यमंत्री हैं, वो जरूर एक्शन लेंगे। और अगर वो एक्शन मेरी वर्बल बातों पर नहीं लेते हैं तो 6 दिन का टाइम है मान साहब को, सातवें दिन हम उस प्लेटफॉर्म पर मिलेंगे जिसका एक्शन प्लान अभी बताने से मान साहब बायस्ड हो जाएंगे, इसलिए फ्री एंड फेयर माइंड से उनको करने दो। हाँ, लेकिन इन 6 दिन के अंदर भी जब तक कि अगला आह्वान नहीं करता हूं, तब तक हर सब डिविजनल लेवल पर एसडीएम साहब को पांच आदमी, पांच से ज्यादा लॉ एंड ऑर्डर की प्रॉब्लम होती है, शांतिपूर्वक पांच आदमी रोज जाएंगे एसडीएम साहब के साथ में, डॉट 10 बजे उनके ऑफिस में चाय पियेंगे, वापस।
6 ਦਿਨਾਂ ਦਾ ਟਾਈਮ ਦੇ ਦਿੱਤਾ ਕਰਨਲ ਸਾਹਿਬ ਡੂਡੀ ਨੇ। ਕਿਹਨੂੰ ਦੇ ਦਿੱਤਾ? ਸੀਐਮ ਮਾਨ ਨੂੰ। ਉਹ ਕਹਿੰਦੇ 6 ਦਿਨਾਂ ਦੇ ਵਿੱਚ ਜੇਕਰ ਕੋਈ ਮਾਮਲਾ ਸੁਲਝਦਾ ਠੀਕ ਹੈ, ਤੇ ਨਹੀਂ ਫਿਰ ਅਸੀਂ 6 ਦਿਨਾਂ ਦੇ ਬਾਅਦ ਤੁਹਾਨੂੰ ਇਸੇ ਪਲੇਟਫਾਰਮ ਤੇ ਫਿਰ ਮਿਲਾਂਗੇ। ਔਰ ਟਾਈਮ ਕੀ ਦਿੱਤਾ ਹੈ? ਯਾਨੀ ਐਕਸ਼ਨ ਕਰਾਂਗੇ ਜੇਕਰ ਸੀਐਮ ਮਾਨ ਨੇ ਉਹਨਾਂ ਦੀਆਂ ਗੱਲਾਂ ਨੂੰ ਐਕਸੈਪਟ ਨਾ ਕੀਤਾ ਔਰ ਐਕਸ਼ਨ ਨਾ ਕੀਤਾ ਤਾਂ ਕੁਝ ਵੱਡਾ ਹੋ ਸਕਦਾ ਆਰਮੀ ਦੇ ਵਿੱਚੋਂ। ਇਹ ਗੱਲ ਪੂਰੀ ਤਰ੍ਹਾਂ ਤੈਅ ਹੋ ਚੁੱਕੀ ਹੈ ਔਰ ਪੰਜਾਬ ਦਾ ਬੱਚਾ ਬੱਚਾ ਚਾਹੁੰਦਾ ਹੈ ਕਿ ਇਨਸਾਫ ਮਿਲਣਾ ਚਾਹੀਦਾ ਹੈ। ਔਰ ਭਗਵੰਤ ਮਾਨ ਸਰਕਾਰ ਹਰ ਫਰੰਟ ਦੇ ਉੱਤੇ ਨਾਕਾਮ ਪੇਸ਼ ਆ ਰਹੀ ਹੈ ਔਰ ਦੂਜੇ ਪਾਸੇ ਸੈਨਾ ਦੇ ਵਿੱਚੋਂ ਹਰ ਵਕਤ ਇਹੀ ਗੱਲ ਚੱਲ ਰਹੀ ਹੈ ਕਿ ਭਾਈ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ। ਮੁੱਖ ਮੰਤਰੀ ਬਦਲੇ ਜਾਣ ਤੱਕ ਦੀ ਗੱਲ ਕਹਿ ਦਿੱਤੀ ਹੈ ਕਿ ਮੁੱਖ ਮੰਤਰੀ ਬਦਲਿਆ ਜਾਣਾ, ਜੇਕਰ ਤੁਸੀਂ ਐਕਸ਼ਨ ਨਾ ਲਿਆ ਤੇ ਅਗਲੇ ਮੁੱਖ ਮੰਤਰੀ ਕੋਈ ਹੋਰ ਹੀ ਹੋਣਗੇ। ਇਹ ਤਾਂ ਲੋਕ ਸਾਰੇ ਜਾਣਦੇ ਆ ਪੰਜਾਬ ਦੇ ਕਿ ਮੁੱਖ ਮੰਤਰੀ ਦੀ ਸਰਕਾਰ ਤਾਂ ਨਹੀਂ ਆਉਂਦੀ, ਕਿਉਂਕਿ ਮੁੱਖ ਮੰਤਰੀ ਨੇ ਕੱਲਾ ਕਰਨਲ ਦਾ ਮਾਮਲਾ ਨਹੀਂ, ਬਹੁਤ ਸਾਰੇ ਪੰਜਾਬ ਦੇ ਵਿੱਚ ਐਸੇ ਮਾਮਲੇ ਨੇ ਜਿਨ੍ਹਾਂ ਦੇ ਨਾਲ ਪੰਜਾਬ ਅੱਜ ਵੀ ਜੂਝਦਾ ਤੇ ਜੂਝਦਾ ਹੀ ਰਹਿਣਾ ਹੈ। ਕਿਉਂਕਿ ਇਹਨਾਂ ਦੀਆਂ ਸਰਕਾਰਾਂ ਨੇ ਜਿਹੜੀ ਗੱਲ ਰੱਖ ਕੇ ਸਰਕਾਰ ਬਣਦੀ ਹੈ ਪੰਜਾਬ ਦੇ ਅੰਦਰ, ਤੁਸੀਂ ਦੱਸੋ ਕਿ ਉਹਨਾਂ ਮੁੱਦਿਆਂ ਦੇ ਉੱਤੇ ਭਗਵੰਤ ਮਾਨ ਨੇ ਇੱਕ ਵੀ ਕੰਮ ਕੀਤਾ? ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਦੀ ਹੈ ਤੇ ਫੇਰ ਸਾਡੇ ਲੋਕਾਂ ਨੂੰ ਵਰਗਲਾ ਕੇ ਦੁਬਾਰੇ ਕਹਿੰਦੇ ਸਾਡੀ ਸਰਕਾਰ ਲੈ ਆਓ ਤੇ ਦੁਬਾਰੇ ਸਾਨੂੰ ਜਿਹੜੇ ਕਿ ਮੌਕਾ ਦੇ ਦਿਓ। ਔਰ ਦੂਜੇ ਪਾਸੇ ਹੁਣ ਗੱਲ ਉੱਠ ਰਹੀ ਹੈ ਨਾਲ ਨਾਲ ਅੰਮ੍ਰਿਤਪਾਲ ਸਿੰਘ ਦੀ, ਤਾਂ ਅੰਮ੍ਰਿਤਪਾਲ ਸਿੰਘ ਦਾ ਕੀ ਰੋਲ ਆ ਜਾਂਦਾ ਇਹਨਾਂ ਗੱਲਾਂ ਦੇ ਵਿੱਚ ਕਿ ਜਿਵੇਂ ਪੰਜਾਬ ਦੇ ਵਿੱਚ ਬੋਲਬਾਲਾ ਤੇਜ਼ ਹੋ ਰਿਹਾ, ਉਹ ਇਸੇ ਹੀ ਕਰਕੇ ਹੈ ਜਿਵੇਂ ਕਿ ਹੁਣ ਤਸ਼ੱਦਦ ਹੋ ਰਿਹਾ, ਚਾਹੇ ਫੌਜੀਆਂ ਦੇ ਨਾਲ ਹੋ ਰਿਹਾ, ਚਾਹੇ ਸਾਡੇ ਆਮ ਲੋਕਾਂ ਦੇ ਨਾਲ ਹੋ ਰਿਹਾ, ਐਨਕਾਊਂਟਰ ਵੀ ਹੋ ਰਹੇ ਨੇ, ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇ। ਪਰ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਯੋਗਦਾਨ ਹੈ, ਉਹ ਇਸ ਗੱਲ ਦੇ ਵਿੱਚ ਇਸ ਲਈ ਆ ਜਾਂਦਾ ਕਿਉਂਕਿ ਇਕੱਲੀ ਧਿਰ ਇੱਕ ਬਚੀ ਹੈ ਪੰਜਾਬ ਦੇ ਅੰਦਰ, ਜਿਹੜੀ ਇਹ ਸਰਕਾਰਾਂ ਨੂੰ, ਇਹਨਾਂ ਹਕੂਮਤਾਂ ਨੂੰ ਟੱਕਰ ਦੇ ਸਕਦੀ ਹੈ। ਖਾਲਸਾ ਪੰਥ ਲਹਿਰ ਜਿਵੇਂ ਚੱਲੀ ਹੈ ਅੰਮ੍ਰਿਤਪਾਲ ਸਿੰਘ ਦੀ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ, ਜਦੋਂ ਅੰਮ੍ਰਿਤਪਾਲ ਸਿੰਘ ਜਿੱਤ ਪ੍ਰਾਪਤ ਕਰਦੇ ਨੇ ਔਰ ਉਸ ਤੋਂ ਬਾਅਦ ਇਹ ਮਾਮਲਾ ਸਾਹਮਣੇ ਆ ਜਾਂਦਾ ਕਰਨਲ ਸਾਹਿਬ ਦਾ। ਫੌਜ ਦਾ ਫਰਜ਼ ਇਹ ਸੀ ਕਿ ਇਹਨਾਂ ਨੂੰ ਸਬਕ ਸਿਖਾਇਆ ਜਾਵੇ, ਅੰਜਾਮ ਤੱਕ ਪਹੁੰਚਾਇਆ ਜਾਵੇ, ਪਰ ਨਹੀਂ, ਕਿਉਂਕਿ ਫੌਜ ਦੇ ਬਹੁਤ ਸਾਰੇ ਕਰਨਲ, ਬਹੁਤ ਸਾਰੇ ਬ੍ਰਿਗੇਡੀਅਰ, ਬਹੁਤ ਸਾਰੇ ਕਮਾਂਡਰ ਨੇ, ਜਿਹੜੇ ਕਿ ਆਰਮੀ ਦੇ ਕਮਾਂਡਰ ਨੇ, ਬਹੁਤ ਸਾਰੇ ਨੌਜਵਾਨ ਨੇ। ਨੌਜਵਾਨ ਉਹਨਾਂ ਨੂੰ ਕੋਸ ਰਹੇ ਵੀ ਭਾਈ ਤੁਸੀਂ ਐਕਸ਼ਨ ਕਿਉਂ ਨਹੀਂ ਲੈ ਰਹੇ? ਕਰਨਲ ਸਾਹਿਬ ਪੰਜਾਬ ਦੇ ਵਿੱਚ ਕੁੱਟੇ ਗਏ ਨੇ, ਬਹੁਤ ਵੱਡੀ ਬਦਨਾਮੀ ਹੋ ਚੁੱਕੀ ਹੈ, ਮੁਲਕਾਂ ਦੇ ਵਿੱਚ ਇਹ ਗੱਲ ਜਾ ਚੁੱਕੀ ਹੈ, ਖਬਰ ਐਡੀ ਹਾਈਲਾਈਟ ਹੋਈ ਹੈ।
ਕੱਲੇ ਮੁਲਕਾਂ ਨੂੰ ਛੱਡੋ, ਵਿਸ਼ਵ ਦੇ ਵਿੱਚ ਵਗ ਗਈ ਹੈ, ਜਿੱਥੋਂ ਤੱਕ ਸਾਡੀ ਦੁਨੀਆ ਵਸਦੀ ਹੈ। ਹਿੰਦੁਸਤਾਨ ਇੱਕ ਉਹ ਧਰਤੀ ਹੈ ਜਿਹੜੀ ਸੂਰਵੀਰਾਂ ਦੇ ਨਾਮ ਤੋਂ ਜਾਣੀ ਜਾਂਦੀ ਹੈ, ਕਿਉਂਕਿ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹੈ। ਫਿਰ ਪੰਜਾਬੀ ਕਰਨਲ ਨੂੰ ਕੁੱਟਿਆ ਜਾਂਦਾ ਹੈ, ਇੱਕ ਸਿੱਖ ਨੂੰ ਕੁੱਟਿਆ ਜਾਂਦਾ, ਉਸ ਤੇ ਐਕਸ਼ਨ ਨਹੀਂ ਹੁੰਦਾ। ਮੈਂ ਤਾਂ ਇੱਥੋਂ ਤੱਕ ਕਹਿੰਦਾ ਸੀ ਕਿ ਐਸਜੀਪੀਸੀ ਨੂੰ ਹਿੱਸਾ ਲੈਣਾ ਚਾਹੀਦਾ ਇਹਦੇ ਵਿੱਚ, ਕਿਉਂਕਿ ਉਹ ਤਾਂ ਇੱਕ ਸਿੱਖ ਸੀਗੇ, ਉਹ ਤਾਂ ਇੱਕ ਸਿੱਖ ਨੌਜਵਾਨ ਸੀ ਜਿਨ੍ਹਾਂ ਦੇ ਕੇਸ ਪੱਟੇ ਗਏ ਨੇ ਕਰਨਲ ਸਾਹਿਬ ਦੇ। ਤਾਂ ਤੁਹਾਡਾ ਸਾਰੀਆਂ ਗੱਲਾਂ ਤੇ ਕੀ ਕਹਿਣਾ ਹੈ ਪੂਰੀ ਖਬਰ ਤੇ? ਤਾਂ ਪੂਰਾ ਯਾਨੀ ਆਪਦਾ ਕਮੈਂਟਾਂ ਦੇ ਵਿੱਚ ਜਵਾਬ ਤੁਸੀਂ ਜ਼ਰੂਰ ਦੇਣੇ ਆ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।